ਮਾਲਕ ਦੀ ਬਖਸ਼ਿਸ਼ ਤੋਂ ਵਾਂਝੇ ਰਹਿ ਜਾਂਦੇ ਨੇ। ਬਾਬਾ ਫਰੀਦ ਜੀ ਵੀ ਸਾਨੂੰ ਸੁਚੇਤ ਕਰਦੇ ਆ, ਕਹਿੰਦੇ ਫਰੀਦਾ ਗਰਭ ਜਿਨ੍ਹਾਂ ਵਡਿਆਈਆਂ, ਧਨ ਜੋਬਨ ਆਗਾਹ, ਖਾਲੀ ਚੱਲੇ ਧਣੀ ਸਿਉ ਟਿੱਬੇ ਜਿਉ ਮੀਹਾਂ। ਗੁਰੂ ਜੀ ਕਹਿੰਦੇ ਭਾਈ ਜਿਨ੍ਹਾਂ ਨੂੰ ਆਪਣੇ ਧਨ ਦਾ, ਪੈਸੇ ਦਾ, ਜਵਾਨੀ ਦਾ ਗੁਰੂ ਜੀ ਕਹਿੰਦੇ ਹੰਕਾਰ ਹੋ ਜਾਂਦਾ, ਜਿਹੜੇ ਇਹਨਾਂ ਸਾਰੀਆਂ ਬਖਸ਼ਿਸ਼ਾਂ ਦੇ ਬਾਵਜੂਦ ਮਾਲਕ ਪਰਮਾਤਮਾ ਨੂੰ ਚੇਤੇ ਨਹੀਂ ਕਰਦੇ, ਗੁਰੂ ਜੀ ਕਹਿੰਦੇ ਭਾਈ ਜਿਵੇਂ ਮੀਂਹ ਤਾਂ ਸਾਰੇ ਕਿਤੇ ਹੀ ਵਰਸਦਾ, ਪਰ ਟਿੱਬੇ ਗੁਰੂ ਜੀ ਕਹਿੰਦੇ ਮੀਂਹ ਦੀ ਬਖਸ਼ਿਸ਼ ਤੋਂ ਵਾਂਝੇ ਰਹਿ ਜਾਂਦੇ ਆ। ਇਸੇ ਤਰ੍ਹਾਂ ਗੁਰੂ ਜੀ ਕਹਿੰਦੇ ਮਾਲਕ ਪਰਮਾਤਮਾ ਜੀ ਤਾਂ ਸਾਰਿਆਂ ਤੇ ਬਖਸ਼ਿਸ਼ ਕਰਦੇ ਆ। ਰੱਬੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਤਾਂ ਸਭ ਨੂੰ ਬਚਨਾਂ ਦੇ ਨਾਲ, ਬਖਸ਼ਿਸ਼ਾਂ ਦੇ ਨਾਲ ਨਿਵਾਜਦੇ ਆ। ਪਰ ਗੁਰੂ ਜੀ ਕਹਿੰਦੇ ਭਾਈ ਜਿਹੜੇ ਉਸ ਟਿੱਬੇ ਤੇ ਪਏ ਹੋਏ ਮੀਂਹ ਦੀ ਤਰ੍ਹਾਂ ਜਿਨ੍ਹਾਂ ਦੇ ਅੰਦਰ ਅਸਰ ਕੋਈ ਨਹੀਂ ਹੁੰਦਾ, ਅੰਦਰੋਂ ਖੁਸ਼ਕ ਰਹਿ ਜਾਂਦੇ ਆ, ਗੁਰੂ ਜੀ ਕਹਿੰਦੇ ਉਹ ਮਾਲਕ ਦੀ ਬਖਸ਼ਿਸ਼ ਤੋਂ ਵਾਂਝੇ ਹੋ ਜਾਂਦੇ ਆ। ਫਰੀਦਾ ਗਰਭ ਜਿਨ੍ਹਾਂ ਵਡਿਆਈਆਂ, ਧਨ ਜੋਬਨ ਆਗਾਹ, ਖਾਲੀ ਚੱਲੇ ਧਣੀ ਸਿਉ, ਧਣੀ ਦਾ ਅਰਥ ਹੈ ਮਾਲਕ ਪਰਮਾਤਮਾ ਜੀ, ਟਿੱਬੇ ਜਿਉਂ ਮੀਂਹਾਂ।